ਮੈਂ ਅੱਜ ਵੀ ਤੁਹਾਨੂੰ ਇੱਕ ਬੇਨਤੀ ਕਰਨ ਲੈ ਜੋ ਕੁਝ ਛਾੜੇ ਵਿੱਚੋਂ ਕੂੜ ਕਬਾੜ ਹੈ ਛੱਡਿਏ ਉਹਨਾਂ ਗ੍ਰੰਥਾਂ ਨੂੰ ਜਿਹੜੇ ਅੱਜ ਤੱਕ ਦੇਵੀ ਦੇਵਤਿਆਂ ਦੀ ਉਪਾਸ਼ਨਾ ਕਰੀ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਢੱਡ ਜੁੜੀਏ ਇੱਕ ਦੇ ਰਣ ਜੁੜੀਏ ਫਿਰ ਇੱਕ ਦਰ ਉਹ ਵਕਤ ਆਵੇਗਾ ਬੜੇ ਚੰਦਿਕਾ ਸਿੰਘ ਬੈਠ ਕੇ ਗਿਆ ਸੁਣਿਆ ਛਣ ਤੋਂ ਪਹਿਲਾਂ ਜਿਹੜੀ ਗੱਲ ਕਰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਕੱਲੇ ਨੂੰ ਪੂਜੋ ਬਾਕੀਆਂ ਕੂੜ ਕਬਾੜ ਨੂੰ ਛੱਡੋ ਇਹ ਬੁੱਤਾਂ ਵਾਲੀਆਂ ਗੱਲਾਂ ਸਟੇਜ ਤੇ ਸਾਨੂੰ ਨਹੀਂ ਕਰਨੀ ਚਾਹੀਦੀ ਜੇ ਸਾਡੇ 'ਚ ਕੋਈ ਮਰਦਾਂ ਵਾਲੀ ਗੱਲ ਹੈ ਤਾਂ ਫਿਰ ਸਾਨੂੰ ਕਲੀਅਰ ਕਰਨੀ ਚਾਹੀਦੀ ਆ। ਕਿ ਆਹ ਗ੍ਰੰਥ ਨੂੰ ਸਰੋਤ ਇਹਨੂੰ ਮੰਨੋ। ਦਸਮਤਿ ਬਾਣੀ ਸਤ ਸ੍ਰੀ ਅਕਾਲ ਜੇ ਸਾਡੇ ਕੋਲ ਕਲਗੀਧਰਤਾਛਾ ਦੀ ਬਾਣੀ ਨਾ ਹੋਵੇ ਸਿੱਖੋ ਅਮਰ ਸੰਚਾਰ ਕਿਹੜੀਆਂ ਬਾਣੀਆਂ ਪੜ੍ਹੋ ਵੀ ਜੇ ਤਿੰਨ ਬਾਣੀਆਂ ਅਮਰ ਸੰਚਾਰ ਵਿੱਚ ਗੁਰੂ ਕਲਗੀ ਧਰਪਾਛ ਦੀਆਂ ਦਸਮ ਗ੍ਰੰਥੀਆਂ ਪੜ੍ਹੀਆਂ ਜਾਂਦੀਆਂ ਜਿਹੜੀ ਸਿੱਖ ਅਰਦਾਸ ਕਰਦਾ ਉਹ ਦਸਮ ਗ੍ਰੰਥ ਚੰਡੀ ਦੀ ਵਾਰ ਦੀ ਪਹਿਲੀ ਪਉੜੀ ਹੈ ਗੁਰੂ ਕੇ ਸਿੱਖੋ ਇਹੋ ਜਿਹੀਆਂ ਗੱਲਾਂ ਉਦੋਂ ਕਰੋ ਜਦੋਂ ਤੁਹਾਡੀ ਛਾਤੀ 'ਚ ਮਰਦਾਂ ਵਾਲਾ ਦਿਲ ਹੋਵੇ ਐਵੇਂ ਬੁਝਦਾ ਵਾਲੀਆਂ ਗੱਲਾਂ ਕਰਕੇ ਤੇ ਸੰਗਤਾਂ ਨੂੰ ਦੁੱਖ ਦਾ ਵਿੱਚ ਨਹੀਂ ਪਾਉਣਾ ਚਾਹੀਦਾ ਜਰੀਨਵਾਦੀ ਆਪਣੀ ਰਸਨਾ ਤੋਂ ਆਪਰੇ ਪਵਿੱਤਰ ਮੁਖਾਰ ਦੇ ਵਿੱਚੋਂ ਆਪ